ਕਿੱਦਾਂ ਵੀ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ italy ਦੇ ਸੰਬੰਧ 'ਚ ਵੀਡੀਓ ਬਣਾ ਰਹੇ ਹਾਂ ਤੇ ਆਪਣੇ ਚੈਨਲ ਜਰੂਰ ਸਬਸਕ੍ਰਾਈਬ ਕਰਿਓ, ਕਿਉਂਕਿ ਆਪਾਂ italy ਦੇ ਸੰਬੰਧ 'ਚ ਵੀਡੀਓ ਤੁਹਾਨੂੰ ਪ੍ਰੋਪਰ ਜਾਣਕਾਰੀ ਦਿੰਦੇ ਹਾਂ। ਤੇ ਬਹੁਤ ਭੈਣ ਭਰਾ ਹੈਗੇ ਸੀ ਜਿਹੜੇ ਪੁੱਛਦੇ ਰਹਿੰਦੇ ਸੀ ਵੀ ਕਦੋਂ ਪੇਪਰ ਖੁੱਲ੍ਹਣੇ ਨੇ, ਕਿੰਨੀ ਤਰੀਕ ਨੂੰ ਆਪਣੇ ਕਲਿੱਕ ਡੇ ਆ, ਕੀ ਹਿਸਾਬ ਕਿਤਾਬ ਆ, ਕਿਉਂਕਿ ਜਿਹੜੇ ਦੋ ਹਜ਼ਾਰ ਚੌਵੀ ਫਲੂਸੀ ਖੁੱਲ੍ਹੀ ਸੀ ਉਹ 'ਚ ਬਹੁਤ ਭੈਣ ਭਰਾ ਰਹਿ ਗਏ ਸੀ ਵੀ ਜਿਨ੍ਹਾਂ ਦੇ ਪੇਪਰ ਨਹੀਂ ਨਿਕਲੇ ਸੀ ਜਾਂ ਉਹ ਭਰਾ ਨਹੀਂ ਸਕੇ ਸੀ ਕਿਸੇ ਵੀ ਕਾਰਨ। ਤੇ ਤੀਜੇ ਨੰਬਰ ਤੇ ਜਿਨ੍ਹਾਂ ਦੇ ਪੇਪਰ ਨਿਕਲੇ ਸੀ ਅੰਬੈਸੀ ਵੱਲੋਂ ਰਿਫਿਊਜ਼ਲ ਲੱਗ ਗਈ, ਇਹ ਵੀ ਹੋ ਗਿਆ। ਦੋ ਤਿੰਨ ਚੀਜ਼ਾਂ ਕਰਕੇ ਬੰਦੇ ਰਹਿ ਗਏ ਸੀ। ਹੁਣ ਉਹਨਾਂ ਕੋਲ ਸੁਨਹਿਰੀ ਮੌਕਾ ਹੈਗਾ ਤੇ ਉਹ ਪੇਪਰ ਭਰਾ ਸਕਦੇ ਨੇ। ਇਹ 'ਚ ਆਪਾਂ ਵੀਡੀਓ 'ਚ ਸਾਰੀ A to Z information ਤੁਹਾਨੂੰ ਦਵਾਂਗੇ, ਕਿਵੇਂ ਤੁਸੀਂ ਪੇਪਰ ਭਰਾ ਸਕਦੇ ਹੋ, ਕਿਵੇਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ, ਕਦੋਂ ਤੋਂ ਕਦੋਂ ਫਾਈਲਿੰਗ ਹੁੰਦੀ ਆ, ਕਿਵੇਂ ਫਾਈਲਿੰਗ ਹੁੰਦੀ ਆ, ਕਦੋਂ ਕਲਿੱਕ ਡੇ ਆ, ਕੀ ਹਿਸਾਬ ਕਿਤਾਬ ਆ। ਪਹਿਲਾਂ ਆਪਾਂ ਤੁਹਾਨੂੰ ਦੱਸ ਦਈਏ ਵੀ ਜਿਹੜੀ ਫਾਈਲਿੰਗ ਹੁੰਦੀ ਹੈ ਇਹ ਕਦੋਂ ਤੋਂ ਕਦੋਂ ਤੱਕ ਸਟਾਰਟ ਆ ਤੇ ਇਹ ਕੀ ਹੁੰਦੀ ਆ। ਜਿਹੜੀ ਇਹ ਫਾਈਲਿੰਗ ਹੁੰਦੀ ਆ, ਇਹ ਆਪਾਂ ਇਟਾਲੀਅਨ ਗੌਰਮੈਂਟ ਨੂੰ ਇਨਫੋਰਮੇਸ਼ਨ ਦੇਣੀ ਹੁੰਦੀ ਆ ਵੀ ਮੈਨੂੰ italy 'ਚ ਕੋਈ ਬੰਦਾ ਮਿਲਿਆ ਨਹੀਂ ਹੈਗਾ, ਤਾਂ ਕਰਕੇ ਮੈਂ ਫੋਰਨ ਕੰਟਰੀ 'ਚੋਂ ਕਿਸੇ ਨੂੰ ਬੁਲਾ ਰਿਹਾ ਹਾਂ। ਤੇ ਉੱਥੇ ਇਨਫੋਰਮੇਸ਼ਨ ਦੇਣੀ ਪੈਂਦੀ ਹੁੰਦੀ ਆ ਤੇ ਆਪਣੇ ਆਨਲਾਈਨ ਮਾਲਕ ਪੇਪਰ ਡਾਕੂਮੈਂਟ ਸਬਮਿਟ ਕਰਦਾ, ਉਹਦੇ ਵਿੱਚ ਉਹਨੂੰ ਅਪਰੂਵਲ ਮਿਲਦੀ ਹੈ ਵੀ ਤੂੰ ਭਰਾ ਸਕਦਾ ਜਾਂ ਨਹੀਂ ਭਰਾ ਸਕਦਾ। ਤਕਰੀਬਨ ਇਹ 'ਚ ਸਾਰੇ ਮਾਲਕਾਂ ਨੂੰ ਮਿਲ ਹੀ ਜਾਂਦੀ ਆ, ਇਹ ਨਹੀਂ ਹੈਗਾ ਵੀ ਨਹੀਂ ਮਿਲਦੀ। ਫਾਈਲਿੰਗ ਹਰ ਇੱਕ ਬੰਦਾ ਭਰਾ ਦਿੰਦਾ, ਭਾਵੇਂ ਉਹਦਾ ਦਿੱਤਾ ਸਹੀ ਆ ਜਾਂ ਗਲਤ ਆ, ਕੀ ਹਿਸਾਬ ਕਿਤਾਬ, ਤਕਰੀਬਨ ਸਾਰੇ ਹੀ ਭਰਾ ਦਿੰਦੇ ਨੇ। ਬਾਕੀ ਜਿਹੜਾ ਤੁਹਾਡਾ ਬੰਦਾ ਹੁੰਦਾ ਦੋ ਤਿੰਨ ਜਗ੍ਹਾ ਤੋਂ ਫਾਈਲਿੰਗ ਕਰ ਦਿੰਦਾ, ਜਿਹਦੀ ਅਪਰੂਵਲ ਆ ਜਾਂਦੀ ਆ ਉਹਦੀ ਕਲਿੱਕ ਕਰਾ ਦਿੰਦੇ ਨੇ, ਠੀਕ ਹੈ। ਇਹ 'ਚ ਤਕਰੀਬਨ ਜਿਹੜੀ ਫਾਈਲਿੰਗ ਹੁੰਦੀ ਆ, ਆਪਣੇ ਇਟਾਲੀਅਨ ਗੌਰਮੈਂਟ ਨੂੰ ਇਨਫੋਰਮੇਸ਼ਨ ਦਿੰਦਾ ਹੁੰਦਾ ਇਟਾਲੀਅਨ ਜਿਹੜਾ ਤੁਹਾਡਾ ਮਾਲਕ ਆ ਵੀ ਮੈਨੂੰ italy 'ਚ ਕੋਈ ਬੰਦਾ ਮਿਲਿਆ ਨਹੀਂ ਹੈਗਾ, ਤਾਂ ਕਰਕੇ ਮੈਂ ਫੋਰਨਰ ਕੰਟਰੀ 'ਚ ਉਹ ਬੰਦੇ ਨੂੰ ਬੁਲਾ ਰਿਹਾ ਹਾਂ। ਇਹ 'ਚ ਇਹ ਨਾ ਸਮਝੋ ਵੀ ਇਕੱਲੇ ਆਪਣੇ ਇੰਡੀਆ ਵਾਲੇ ਨੇ, ਇਹ 'ਚ ਬੱਤੀ ਤੇਤੀ ਕੰਟਰੀਆਂ ਹੁੰਦੀਆਂ ਨੇ, ਭਾਵੇਂ ਏਸ਼ੀਆ ਦੀਆਂ ਹੋ ਗਈਆਂ, ਆਪਣੇ ਅਫਰੀਕਾ ਦੀਆਂ ਹੋ ਗਈਆਂ, ਯੂਰਪ ਦੀਆਂ ਹੋ ਗਈਆਂ, ਮਿਡਲ ਏਸ਼ੀਆ ਦੀਆਂ ਹੋ ਗਈਆਂ, ਆਪਣੇ ਸਾਊਥ ਜਿਹੜਾ ਸਾਊਥ ਅਮੈਰੀਕਾ ਉਹਨਾਂ ਦੀਆਂ ਵੀ ਕੰਟਰੀਆਂ ਹੁੰਦੀਆਂ ਨੇ ਜਿਹੜੇ ਉਹ ਵੀ ਭਰਾ ਸਕਦੇ ਨੇ। ਇਕੱਲੇ ਇਹ ਨਾ ਸਮਝੋ ਇਕੱਲੇ ਆਪਣੇ ਇੰਡੀਅਨ ਲਈ ਆ, ਠੀਕ ਆ। ਜਿਹੜਾ ਇਹ 'ਚ ਕੋਟਾ ਰੱਖਿਆ ਐਤਕੀ ਗੌਰਮੈਂਟ ਨੇ, ਇਹ ਤਕਰੀਬਨ ਛੱਬੀ, ਦੋ ਹਜ਼ਾਰ ਸਤਾਈ, ਦੋ ਹਜ਼ਾਰ ਅਠਾਈ, ਤਿੰਨ ਸਾਲਾਂ ਦਾ ਇਹ ਕੋਟਾ। ਮੈਂ ਤਕਰੀਬਨ ਜਿਹੜਾ ਤੁਹਾਨੂੰ ਆਪਣਾ ਛੱਬੀ ਵਾਲਾ ਹੀ ਦੱਸੂਗਾ, ਦੋ ਹਜ਼ਾਰ ਛੱਬੀ 'ਚ, ਭਾਵੇਂ ਉਹ 'ਚ ਡੋਮੈਸਟਿਕ ਆ, ਭਾਵੇਂ ਸਾਲ ਵਾਲੇ ਨੇ, ਭਾਵੇਂ ਨੌ ਮਹੀਨੇ ਵਾਲੇ ਨੇ, ਭਾਵੇਂ ਕੋਈ ਹੋਰ ਕੋਈ ਕੈਟਾਗਰੀ ਦੇ ਲਾ ਲਓ। ਇੱਕ ਲੱਖ ਚੌਂਹਠ ਹਜ਼ਾਰ ਅੱਠ ਸੌ ਪੰਜਾਹ ਬੰਦਿਆਂ ਨੂੰ ਬੁਲਾਇਆ ਜਾਣਾ, ਉਹਦੇ ਵਿੱਚ ਹਰ ਇੱਕ ਕੈਟਾਗਰੀ ਦਾ ਬੰਦਾ ਆ ਗਿਆ, ਠੀਕ ਆ। ਜਿਹੜੀ ਇਹ ਫਾਈਲਿੰਗ ਆ, ਇਹ 'ਚ ਤੁਸੀਂ ਨੌ ਮਹੀਨੇ ਵਾਲੇ, ਸਾਲ ਵਾਲੇ ਤੇ ਡੋਮੈਸਟਿਕ ਕੋਈ ਵੀ ਬੰਦਾ ਪੇਪਰ ਭਰਾ ਸਕਦਾ, ਫਾਈਲਿੰਗ ਤੁਸੀਂ ਕਰ ਸਕਦੇ। ਇਹ ਨਹੀਂ ਹੈਗਾ ਕਿਸੇ ਇੱਕ ਆਪਣੇ ਕੋਟੇ ਲਈ ਆ, ਹਰ ਇੱਕ ਕੋ ਬੰਦੇ ਪੇਪਰ ਭਰਾ ਸਕਦਾ। ਚੌਵੀ ਘੰਟੇ ਖੁੱਲ੍ਹੀ ਰਹਿਣੀ ਆ, ਸੱਤੇ ਦਿਨ ਖੁੱਲ੍ਹੀ ਰਹਿਣੀ ਹੈ ਵੈਬਸਾਈਟ, ਜਿੱਥੇ ਤੁਹਾਡਾ ਮਾਲਕ, ਇਟਾਲੀਅਨ ਮਾਲਕ ਭਾਵੇਂ ਤੁਹਾਡਾ ਜਿਹੜਾ ਬੰਦਾ ਉਹ ਜਿੱਥੇ ਫਾਈਲਿੰਗ ਅਪਲੋਡ ਕਰੂਗਾ, ਉਹਦੇ ਵਿੱਚ ਮਾਲਕ ਦਾ ਸਾਰਾ ਡਾਟਾ ਪਾਇਆ ਜਾਊਗਾ। ਉਹਦੇ ਵਿੱਚ ਮਾਲਕ ਵੀ ਤੁਹਾਡੀ ਫਾਈਲਿੰਗ ਤਿਆਰ ਕਰ ਸਕਦਾ, ਭਾਵੇਂ ਤੁਹਾਡਾ ਵਕੀਲ, ਜਿਹੜਾ ਤੁਹਾਡੇ ਮਾਲਕ ਦਾ ਵਕੀਲ ਆ, ਉਹ ਵੀ ਤੁਹਾਡਾ ਕਰ ਸਕਦਾ, ਆਪਣੀ ਫਾਈਲਿੰਗ ਕਰ ਸਕਦਾ, ਠੀਕ ਹੈ। ਇਹ ਗੱਲ ਦਾ ਧਿਆਨ ਰੱਖਿਓ। ਇਹ ਤੁਸੀਂ ਵਧੀਆ ਬੰਦਾ ਲੱਭਿਓ ਤੇ ਆਪਦੇ ਪੇਪਰ ਭਰਾ ਲਿਓ। ਹੁਣ ਇਹ 'ਚ ਇਹ ਆ ਵੀ ਜਿਹੜੇ ਪੇਪਰ ਹੁਣ ਭਰਾਉਣੇ ਕਿਹੜੇ ਚਾਹੀਦੇ ਨੇ ਸਾਨੂੰ, ਤਕਰੀਬਨ ਤਕਰੀਬਨ ਜਿਹੜੇ ਪੇਪਰ ਨੇ ਸਾਰੇ ਵਧੀਆ ਨੇ ਅੱਜ ਦੇ ਦਿਨ। ਪਹਿਲੀਆਂ 'ਚ ਹੁੰਦਾ ਸੀ ਵੀ ਸਾਲ ਤੇ ਡੋਮੈਸਟਿਕ ਵਾਲੇ ਆਪਾਂ ਕਹਿ ਦਿੰਦੇ ਸੀ ਬਹੁਤ ਵਧੀਆ ਪੇਪਰ ਨੇ, ਪਰ ਨਹੀਂ, ਅੱਜ ਦੀ ਘੜੀ ਸਾਰੇ ਪੇਪਰ ਵਧੀਆ ਨੇ, ਕਿਉਂਕਿ ਜਿਹੜਾ ਹੁਣ ਨੌ ਮਹੀਨੇ ਵਾਲਾ ਪੇਪਰਾਂ ਤੇ ਬੰਦਾ ਜਾਂਦਾ, ਹੁਣ ਗੌਰਮੈਂਟ ਨੇ ਉੱਥੇ ਕਾਨੂੰਨ ਕਰਿਆ ਹੋਇਆ ਵੀ ਆਉਣ ਸਾਰ ਵੀ ਬੰਦੇ ਦੇ ਪੇਪਰ ਜਮ੍ਹਾਂ ਹੋਣੇ ਚਾਹੀਦੇ ਨੇ। ਉਹ ਕੰਮ ਦਵੇ ਨਾ ਦਵੇ ਉਹ ਵੱਖਰੀ ਗੱਲ ਆ, ਉਹ ਤੁਸੀਂ ਆਪਦੀ ਗੱਲ ਜਿਵੇਂ ਮਰਜ਼ੀ ਕਰਿਓ, ਪਰ ਮਾਲਕ ਹੁਣ ਤੁਹਾਡੇ ਪੱਕੇ ਪੇਪਰ ਜਮ੍ਹਾਂ ਕਰਾਇਆ ਕਰੂਗਾ, ਨਹੀਂ ਤਾਂ ਮਾਲਕ ਨੂੰ ਥੋੜ੍ਹੀ ਜਿਹੀ ਦਿੱਕਤ ਆ ਜਾਣੀ ਇਨ ਫਿਊਚਰ, ਉਹ ਪੇਪਰ ਨਹੀਂ ਭਰਾ ਸਕਦਾ, ਠੀਕ ਹੈ। ਸਾਲ ਵਾਲੇ ਹੋ ਗਏ ਤਾਂ ਤਕਰੀਬਨ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਡੋਮੈਸਟਿਕ ਵਾਲੇ ਮੈਂ ਕਹੂੰਗਾ ਵੀ ਕੋਈ ਬੰਦਾ ਪੇਪਰ ਘੱਟ ਭਰਾਇਓ, ਕਿਉਂਕਿ ਉਹਦੇ 'ਤੇ ਰਿਫਿਊਜ਼ਲਾਂ ਬਹੁਤ ਲੱਗ ਰਹੀਆਂ ਨੇ। ਆਹ ਸਾਲ 'ਚ ਬਹੁਤ ਰਿਫਿਊਜ਼ਲਾਂ ਲੱਗੀਆਂ ਨੇ, ਭਾਂਤ ਭਾਂਤ ਦੀਆਂ ਰਿਫਿਊਜ਼ਲਾਂ ਲੱਗੀਆਂ ਨੇ ਜਿਹੜੀਆਂ ਕਦੇ ਦੇਖ ਸੁਣੀਆਂ ਵੀ ਨਹੀਂ ਸੀ। ਹੁਣ ਜਿਹੜਾ ਕੰਟਰੈਕਟ ਫਾਰਮ ਆ ਉਹਦੇ ਵਿੱਚ ਜੇ ਬੰਦੇ ਦੀ ਸੈਲਰੀ ਪ੍ਰੋਪਰ ਨਹੀਂ ਹੈਗੀ, ਉਹਨਾਂ ਨੂੰ ਆਪਣੇ ਐਮਬੈਸੀ ਨੂੰ ਲੱਗਦਾ ਵੀ ਇਹਦੀ ਸੈਲਰੀ ਘੱਟ ਆ, ਵੀ ਇਹ ਉੱਥੇ ਸਰਵਾਈਵ ਨਹੀਂ ਕਰ ਸਕਦਾ, ਤਾਂ ਵੀ ਉਹਦੇ 'ਤੇ ਰਿਫਿਊਜ਼ਲ ਲੱਗ ਰਹੀ ਆ। ਦੋ ਹਜ਼ਾਰ ਛੱਬੀ 'ਚ ਇਹਨਾਂ ਨੇ ਹੋਰ ਵੀ ਕਾਨੂੰਨ ਪਾਸ ਕਰਤਾ ਜਿਹੜੇ ਡੋਮੈਸਟਿਕ ਪੇਪਰ ਨੇ ਕੇਅਰ ਟੇਕਰ ਵਾਲੇ ਨੇ, ਜਿਹੜੇ ਉਹ ਬੰਦਾ ਪੇਪਰ ਭਰ ਰਿਹਾ ਇਸ ਸਾਲ 'ਚ ਤਾਂ ਜਿਹੜਾ ਮਰਜ਼ੀ ਭਰ ਦਿੰਦਾ ਸੀ, ਭਾਵੇਂ ਵੀਹ ਸਾਲਾਂ ਵਾਲਾ, ਪੱਚੀ ਸਾਲਾਂ ਵਾਲਾ, ਤੀਹ, ਚਾਲੀ, ਜਿਹੜਾ ਮਰਜ਼ੀ ਭਰੀ ਜਾਵੇ, ਸਿਰਫ ਕੁੱਦ ਪੂਰੀ ਹੋਣੀ ਚਾਹੀਦੀ ਸੀ। ਜੇ ਉਹ ਫੈਮਿਲੀ ਨਾਲ ਰਹਿੰਦਾ ਸੀ ਉਹਦੀ ਸਤਾਈ ਅਠਾਈ ਹਜ਼ਾਰ ਤੋਂ ਪਲੱਸ ਹੋਣੀ ਚਾਹੀਦੀ ਸੀ ਕੁੱਦ। ਜੇ ਉਹ ਇਕੱਲਾ ਰਹਿੰਦਾ, ਜੇ ਕੰਦਾ ਇਕੱਲਾ ਬੰਦਾ ਡੋਮੈਸਟਿਕ ਪੇਪਰਾਂ 'ਤੇ ਕਿਸੇ ਨੂੰ ਬੁਲਾਉਣਾ ਚਾਹੁੰਦਾ, ਫਿਰ ਵੀਹ ਕੁ ਹਜ਼ਾਰ ਕੁੱਦ ਨਾਲ ਸਰ ਜਾਂਦਾ, ਵੀਹ ਹਜ਼ਾਰ ਯੂਰੋ ਨਾਲ। ਅਤੇ ਐਤਕੀ ਉਹਨਾਂ ਨੇ ਕੁੱਦ ਵੀ ਥੋੜ੍ਹੀ ਚਾਲੀ ਹਜ਼ਾਰ ਕਰਤੀ ਅਤੇ ਜਿਹੜੀ ਏਜ ਆ ਡੋਮੈਸਟਿਕ ਪੇਪਰਾਂ ਦੇ ਬੰਦੇ ਦੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਅੱਸੀ ਸਾਲ ਦੀ ਏਜ ਹੋਣੀ ਚਾਹੀਦੀ ਹੈ ਜਿਹੜਾ ਤੁਹਾਡਾ ਬੰਦਾ ਪੇਪਰ ਭਰ ਸਕਦਾ ਕੇਅਰ ਟੇਕਰ ਵਾਲਾ। ਯੰਗ ਏਜ ਵਾਲਾ ਪੇਪਰ ਹੁਣ ਨਹੀਂ ਭਰ ਸਕਦਾ ਡੋਮੈਸਟਿਕ, ਅਤੇ ਇਹ ਗੱਲ ਦਾ ਧਿਆਨ ਰੱਖਿਓ ਸਾਰੇ ਜਾਣੇ। ਅਤੇ ਦੂਜ ਉਦੋਂ ਅਗਲੀ ਗੱਲ ਇਹ ਆ ਗਈ, ਜੇ ਕਈ ਵਾਰ ਇਹ ਹੁੰਦਾ ਸੀ ਵੀ ਆਪਾਂ ਫਾਈਲਿੰਗ ਕਰਤੀ, ਜਿਵੇਂ ਇਟਾਲੀਅਨ ਬੰਦਾ ਭਰਦਾ ਅਤੇ ਉਹਨੇ ਕਈ ਵਾਰ ਇਹ ਹੁੰਦਾ ਸੀ ਜਿਹੜਾ ਤੁਹਾਡਾ ਜਨਮ ਪਲੇਸ ਸੀ ਉਹਨੂੰ ਇੰਡੀਆ ਇੰਡੀਆ ਕਰ ਦਿੰਦਾ ਸੀ, ਅਕਨੋਮੇ ਨੋਮੇ 'ਚ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੁੰਦੀ ਸੀ। ਐਤਕੀ ਬਹੁਤ, ਪਿਛਲੇ ਸਾਲਾਂ 'ਚ ਬਹੁਤ ਆਈ ਆ। ਹੁਣ ਇਹ ਗੌਰਮੈਂਟ ਨੇ ਇਹ ਗੱਲ ਕਰਤੀ ਬਈ ਜਿਹੜੇ ਹੁਣ ਪੇਪਰਾਂ ਦੀ ਫਾਈਲਿੰਗ ਹੋਇਆ ਕਰੂ ਅਕਤੂਬਰ ਤੇਈ ਤੋਂ, ਕੱਲ੍ਹ ਤੋਂ ਮਤਲਬ ਸਟਾਰਟ ਹੋ ਜਾਣੀ ਆ ਫਾਈਲਿੰਗ। ਅੱਜ ਬਾਈ ਤਰੀਕ ਆ, ਬਾਈ ਅਕਤੂਬਰ ਆ, ਕੱਲ੍ਹ ਨੂੰ ਤੇਈ ਅਕਤੂਬਰ, ਅਤੇ ਉਸ ਤੋਂ ਬਾਅਦ ਨੌ ਤਰੀਕ ਤੱਕ ਇਹ ਫਾਈਲਿੰਗ ਸਟਾਰਟ ਰਹੂਗੀ, ਕੰਟੀਨਿਊ ਚੱਲਦੀ ਰਹੂਗੀ। ਅਤੇ ਨੌ ਤੋਂ ਲੈ ਕੇ ਤੇਈ ਦੀ, ਨੌ ਤਰੀਕ ਤੋਂ ਲੈ ਕੇ ਤੇਰ੍ਹਾਂ ਤੱਕ ਬਾਰ੍ਹਵੇਂ ਮਹੀਨੇ ਦੀ, ਉਹ ਤੋਂ ਬਾਅਦ ਉਹ ਰੀਚੈਕ ਕਰ ਸਕਦਾ। ਜੇ ਬਾਈ ਚਾਂਸ ਕੋਈ ਦਿੱਕਤ ਆ, ਕੋਈ ਸਰਨੇਮ ਜਾਂ ਪਿੰਡ ਜਾਂ ਪਾਸਪੋਰਟ ਨੰਬਰ ਗਲਤ ਭਰਿਆ ਜਾਂ ਮਾਲਕ ਦੇ ਦਿੱਤੇ ਦਾ ਕੋਈ ਇੱਧਰ ਅੱਖਰ ਇੱਧਰ ਉੱਧਰ ਹੋ ਗਿਆ, ਉਹਦੇ ਬਾਅਦ 'ਚ ਧਿਆਨ ਆਇਆ ਵੀ ਹਾਂ ਵੀ ਮੈਂ ਦਿੱਤੇ ਦਾ ਵੀ ਕੋਈ ਮਿਸਟੇਕ ਕਰ ਚੁੱਕਿਆ ਇੱਕ ਅੱਧੇ ਅੱਖਰ ਦੀ, ਭਾਵੇਂ ਤੁਹਾਡੇ ਐਪਲੀਕੈਂਟ ਦੀ ਹੋ ਗਈ ਭਾਵੇਂ ਮਾਲਕ ਦੀ ਹੋ ਗਈ, ਠੀਕ ਆ।
ਉਹਨੂੰ ਤੁਸੀਂ ਰੀਚੈਕ ਕਰ ਸਕਦੇ ਹੋ। ਜੇ ਤੁਹਾਨੂੰ ਲੱਗਦਾ ਵੀ ਡਾਊਟ ਆ ਕੋਈ, ਤੁਹਾਡਾ ਬੰਦਾ ਉਹਨੂੰ ਸਹੀ ਕਰ ਸਕਦਾ। ਅੱਗੇ ਇਹ ਹੁੰਦਾ ਸੀ ਵੀ ਇੱਕ ਵਾਰੀ ਫਾਈਲਿੰਗ ਹੋ ਗਈ, ਕੰਮ ਨਿਬੜ ਗਿਆ, ਉਸ ਤੋਂ ਬਾਅਦ ਕਰੈਕਸ਼ਨ ਦੀ ਮੇਲ ਰਾਹੀਂ ਤੁਸੀਂ ਠੀਕ ਕਰਾ ਸਕਦੇ ਸੀ। ਹੁਣ ਉਹ ਵੀ ਘੱਟ ਗਈ ਗੱਲ ਤੇ ਹੁਣ ਇਹ ਬਹੁਤ ਵਧੀਆ ਇਹਨਾਂ ਨੇ ਕੰਮ ਕਰਿਆ। ਉਸ ਤੋਂ ਬਾਅਦ ਗੱਲ ਆ ਜਾਂਦੀ ਹੈ ਵੀ ਕਿਹੜੇ ਦਿਨ ਕਲਿੱਕ ਡੇ ਆ। ਕਲਿੱਕ ਡੇ ਇਹ ਹੁੰਦਾ ਵੀ ਜਿਹੜੀ ਆਪਾਂ ਫਾਈਲ ਤਿਆਰ ਕਰੀਏ ਡੇਢ ਮਹੀਨਾ ਲਾ ਕੇ, ਆਪਾਂ ਗੌਰਮੈਂਟ ਨੂੰ ਕਦੋਂ ਦੇਣੀ ਆ। ਉਸ ਤੋਂ ਬਾਅਦ ਜਿਹੜੀ ਵੈਬਸਾਈਟ ਓਪਨ ਹੋਊਗੀ, ਉਦੋਂ ਆਪਾਂ ਸਬਮਿਟ ਕਰ ਦੇਣੀ ਆ ਆਪਣੀ ਐਪਲੀਕੇਸ਼ਨ। ਤੇ ਬਾਰਾਂ ਜਨਵਰੀ ਨੂੰ ਸਵੇਰ ਦੇ ਨੌਂ ਵਜੇ ਐਗਰੀਕਲਚਰ ਵਾਲੇ ਪੇਪਰ ਭਰੇ ਜਾਣੇ ਨੇ। ਇਹ ਤਕਰੀਬਨ ਸਾਰੇ ਨੌਂ ਵਜੇ ਭਰੇ ਜਾਂਦੇ ਹੁੰਦੇ ਨੇ, ਸਵੇਰ ਦੇ ਨੌਂ ਵਜੇ italy ਦੇ। ਬਾਰਾਂ ਜਨਵਰੀ ਨੂੰ ਨੌਂ ਮਹੀਨੇ ਵਾਲੇ ਨੇ ਤੇ ਨੌਂ ਫਰਵਰੀ ਦੋ ਹਜ਼ਾਰ ਛੱਬੀ ਨੂੰ ਆਪਣੇ ਟੂਰਿਜ਼ਮ ਵਾਲਿਆਂ ਦੇ ਪੇਪਰਾਂ ਦੀ ਕਲਿੱਕ ਡੇ ਆ। ਉਸ ਤੋਂ ਬਾਅਦ ਸੋਲਾਂ ਫਰਵਰੀ ਨੂੰ ਆਪਣੇ ਸਾਲ ਵਾਲਿਆਂ ਲਈ ਆ, ਦੋ ਹਜ਼ਾਰ ਛੱਬੀ ਸਵੇਰ ਦੇ ਨੌਂ ਵਜੇ। ਅਠਾਰਾਂ ਫਰਵਰੀ ਨੂੰ ਹੈਗਾ ਆਪਣੇ ਡੋਮੈਸਟਿਕ ਪੇਪਰ, ਕੇਅਰ ਟੇਕਰ ਵਾਲੇ ਹੋ ਗਏ, ਉਹਨਾਂ ਦੀ ਕਲਿੱਕ ਡੇ ਆ। ਤੇ ਤੁਸੀਂ ਪੇਪਰ ਭਰਾ ਸਕਦੇ ਹੋ ਕੋਈ ਵੀ ਆਪਣੇ ਇੱਛਾ ਦੇ ਮੁਤਾਬਕ, ਜਿਹੜਾ ਤੁਹਾਨੂੰ ਠੀਕ ਲੱਗਦਾ। ਉਦੋਂ ਅਗਲੀ ਗੱਲ ਇਹ ਆ ਵੀ ਜਿਹੜਾ ਐਗਰੀਕਲਚਰ ਵਾਲੇ ਬੰਦੇ ਨੌਂ ਮਹੀਨੇ ਵਾਲੇ ਤੇ ਜਾ ਰਿਹਾ, ਜਾਣ ਸਾਰ ਪੱਕੇ ਹੁੰਦੇ ਨੇ। ਹੁਣ ਗੌਰਮੈਂਟ ਨੇ ਹੋਰ ਵੀ ਸਹੂਲਤ ਕਰਤੀ, ਜਦੋਂ ਇੱਥੇ ਬੰਦੇ ਦਾ ਵੀਜ਼ਾ ਲੱਗਦਾ, ਜਿਹੜੇ ਉੱਥੇ ਪਰਫਾਤੂਰੇ ਵਾਲੇ ਨੇ, ਜਿਹੜਾ ਮਾਲਕ ਆ, ਉਹਨੂੰ ਮੇਲ ਭੇਜ ਦਿੰਦੇ ਨੇ ਵੀ ਤੇਰਾ ਆਹ ਦਿਨ ਤੋਂ ਡਿਸਪੈਚ ਹੋ ਚੁੱਕਿਆ, ਵੀਜ਼ਾ ਲੱਗ ਕੇ ਡਿਸਪੈਚ ਹੋ ਗਿਆ, ਤੇ ਵੀ ਜਦੋਂ ਐਂਟਰ ਹੋ ਗਿਆ ਵੀ ਸਾਨੂੰ ਆਪਣੇ ਵੀਜ਼ੇ ਦਾ ਨੰਬਰ ਤੇ ਉਹਦੀ ਸਟੰਪ ਵੀ ਸਾਨੂੰ ਪਿਕ ਭੇਜ ਦੇ। ਹੁਣ ਇਹ ਬਹੁਤ ਸਹੂਲਤਾਂ ਕਰਤੀਆਂ। ਹੁਣ ਇਹ ਕੰਮ ਨਹੀਂ ਹੈਗਾ ਵੀ ਤੁਸੀਂ ਕੱਚੇ ਹੋ ਜਾਓਗੇ, ਅਨਲੀਗਲ ਹੋ ਜਾਓਗੇ। ਉਹ ਹੁਣ ਥੋੜ੍ਹਾ ਬਹੁਤ ਰਸਤੇ ਸੌਖੇ ਹੋ ਗਏ, ਹੁਣ ਪਹਿਲਾਂ ਨਾਲੋਂ ਬਹੁਤ ਸਖਤਾਈ ਹੋਈ ਹੋਈ ਆ। ਹੋਰ ਵੀ ਤੁਹਾਨੂੰ ਇੱਕ ਵਧੀਆ ਇਨਫੋਰਮੇਸ਼ਨ ਦੇਣੀ ਆ ਅਗਲੀ ਵੀਡੀਓ 'ਚ, ਜਿਨ੍ਹਾਂ ਨੇ ਅਸਾਈਲਮ ਲੈਤੀ ਹੋਈ ਹੈ, ਜਿਨ੍ਹਾਂ ਦੀ ਜੈਲੋ ਆਪਣੀ ਸਜੋਰਨੋ ਆ, ਪਰਮੇਸ਼ਰ ਦੀ ਸਜੋਰਨੋ ਆ, ਜੈਲੋ ਕਾਰਡ, ਉਹਨਾਂ ਦੇ ਸੰਬੰਧ 'ਚ ਵੀ ਆਪਾਂ ਅਗਲੀ ਵੀਡੀਓ ਬਣਾਵਾਂ, ਕਿਉਂਕਿ ਵੀਡੀਓ ਬਹੁਤ ਲੰਬੀ ਹੋ ਜਾਂਦੀ ਆ। ਤੇ ਹੁਣ ਤੁਸੀਂ ਵਧੀਆ ਬੰਦਾ ਲੱਭੋ ਤੇ ਆਪਦੇ ਪੇਪਰ ਅਪਲਾਈ ਕਰੋ, ਤੁਹਾਡੇ ਕੋਲ ਟਾਈਮ ਹੈਗਾ, ਬਹੁਤ ਸੁਨਹਿਰੀ ਮੌਕਾ ਹੈਗਾ। ਤੇ ਬੰਦੇ ਨਾਲ, ਹਰ ਇੱਕ ਬੰਦੇ ਨਾਲ ਪਹਿਲਾਂ ਇਹੀ ਗੱਲ ਕਰਨੀ ਆ ਵੀ ਸਾਡੇ ਸ਼ੋਰ ਪੇਪਰ ਜਮ੍ਹਾਂ ਹੋਣੇ ਚਾਹੀਦੇ ਨੇ। ਗੌਰਮੈਂਟ ਭਾਵੇਂ ਲੱਖ ਕਹੀ ਜਾਵੇ, ਜਦੋਂ ਤੱਕ ਤੁਹਾਡਾ ਵਿਚਾਲਲੇ ਬੰਦੇ ਦੀ ਇੱਛਾ ਨਹੀਂ ਹੈਗੀ ਤੁਹਾਡੇ ਪੇਪਰ ਜਮ੍ਹਾਂ ਕਰਾਉਣ ਦੀ, ਤੇ ਉਦੋਂ ਬਾਅਦ ਤੁਸੀਂ ਕੁਛ ਨਹੀਂ ਕਰ ਸਕਦੇ ਹੈਗੇ। ਜੇ ਉਹਦੀ ਇੱਛਾ ਹੈਗੀ ਆ ਫਿਰ ਤਾਂ ਸਾਰਾ ਕੁਝ ਸਹੀ ਆ, ਜੇ ਉਹਦੀ ਨਹੀਂ ਇੱਛਾ ਹੈਗੀ ਤੁਸੀਂ ਕੀ ਕਰ ਲਓਗੇ ਉਹਦਾ, ਠੀਕ ਆ। ਤੇ ਸਾਰੇ ਪੈਸੇ ਅਗਲੇ ਨੂੰ ਅਕਾਊਂਟ ਰਾਹੀਂ ਦੇਵੋ, ਤੁਹਾਡੇ ਕੋਲ ਪ੍ਰੂਫ ਰਹੋ, ਕੈਸ਼ ਪੇਮੈਂਟ ਘੱਟ ਕਰੋ ਅਗਲੇ ਨੂੰ, ਠੀਕ ਆ। ਉਹ ਆਪਦੀ ਪਹਿਲਾਂ ਡੀਲ ਕਰੋ ਵੀ ਇਸ ਦਾ ਵੀ ਅਕਾਊਂਟ ਰਾਹੀਂ ਪੈਸੇ ਪਾਵਾਂਗੇ, ਜਿਹੜੀ ਤੁਹਾਡੀ ਗੱਲਬਾਤ ਹੋਊਗੀ ਕੋਈ ਵੀ। ਤੇ ਆਪਦੀ ਜਿਹੜੀ ਉਸ ਤੋਂ ਬਾਅਦ ਅਪਾਇੰਟਮੈਂਟ ਦੀ ਗੱਲ ਕਰਨੀ ਆ, ਫੀਸ ਦੀ ਗੱਲ ਕਰਨੀ ਆ, ਉੱਥੇ ਜਾ ਕੇ ਜਿਹੜੀ ਐਮਬੈਸੀ ਫੀਸ ਆ ਕਿਹਨੇ ਦੇਣੀ ਹੈ, ਕਿਹਨੇ ਨਹੀਂ ਦੇਣੀ। ਉਸ ਤੋਂ ਬਾਅਦ ਇੱਕ ਉੱਥੇ ਜਾ ਕੇ ਹੌਸਪੀਤੀ ਲੋਜੋਤੀਵਾ ਲੱਗਦੀ ਹੁੰਦੀ ਆ, ਠੀਕ ਆ, ਤੇ ਉਹਦੇ ਨਾਲ ਵੀ ਗੱਲ ਕਰਨੀ ਹੈ ਵੀ ਇਹ ਲੋਜੋਤੀਵਾ ਹੌਸਤੀ ਹੌਸਪੀਤੀ ਕਿਵੇਂ ਬਣਾਉਣੀ ਆ, ਕਿਉਂਕਿ ਇਹ ਹਜ਼ਾਰਾਂ ਦੇ ਹਿਸਾਬ ਨਾਲ ਹਜ਼ਾਰ ਯੂਰੋ ਲੱਗ ਜਾਂਦਾ, ਬਹੁਤ ਰੁਪਈਆ ਲੱਗ ਜਾਂਦਾ। ਉਹ ਆਪਦੀ ਗੱਲ ਕਲੀਅਰ ਕਰਨੀ ਹੈ।
ਜਦੋਂ ਤੁਹਾਡੀ ਆਪਣੀ ਕਿੱਟ ਮਿਲ ਜਾਂਦੀ ਆ ਪਰਫਾਤੂਰੇ ਤੋਂ, ਜਿਹੜਾ ਪੋਸਤਾਲੇ 'ਚ ਉਹਦੀ ਕੰਟਰੀਬਿਊਟੀ ਤਾਰਨੀ ਇੱਕ ਸੌ ਤੀਹ ਯੂਰੋ, ਇੱਕ ਸੌ ਚਾਲੀ ਯੂਰੋ। ਹੁਣ ਦੇਖੋ ਅੱਗੇ ਜਾ ਕੇ ਵੱਧਦੀ ਆ ਘਟਦੀ ਆ, ਮੰਨ ਲਓ ਡੇਢ ਸੌ ਯੂਰੋ ਲੱਗ ਜਾਂਦੀ ਆ ਕੰਟਰੀਬਿਊਟੀ ਜਦੋਂ ਪੋਸਤਾਲੇ 'ਚ ਆਪਾਂ ਕਿੱਟ ਦਿੰਦੇ ਹਾਂ ਆਪਾਂ। ਉਹ ਕਿਹਨੇ ਦੇਣੀ ਆ? ਜਿਹੜਾ ਉੱਥੇ ਜਾ ਕੇ ਜਿਹੜਾ ਹਜ਼ਾਰ ਦੋ ਹਜ਼ਾਰ ਦਾ ਖਰਚਾ ਆਉਂਦਾ ਉਤਰਨ ਤੋਂ ਬਾਅਦ, ਜਦੋਂ ਤੁਹਾਡੇ ਪੇਪਰ ਜਮ੍ਹਾਂ ਕਰਾਉਣੇ ਨੇ, ਉਹ ਗੱਲ ਕਲੀਅਰ ਕਰਨੀ ਹੈ ਵੀ ਕਿਹਨੇ ਦੇਣੇ ਨੇ, ਕਿਹਨੇ ਨਹੀਂ ਦੇਣੇ। ਤੇ ਉਦੋਂ ਅਗਲੀ ਗੱਲ ਹੈਗੀ, ਆਪਦੀ ਕੰਮ ਦੀ ਗੱਲ ਜ਼ਰੂਰ ਕਰਕੇ ਜਾਵੇ, ਇੰਨੇ ਰੁਪਈਏ ਦੇਣੇ ਨੇ, ਉਹਦਾ ਕੰਮ ਦੀ ਗੱਲ ਖੋਲੋ ਵੀ ਕੰਮ ਸਾਨੂੰ ਕੌਣ ਦਵਾਉਂਦਾ, ਕੌਣ ਨਹੀਂ ਦਵਾਉਂਦਾ, ਵੀ ਦਵਾਵੇਗਾ, ਸਾਡੀ ਰਿਹਾਇਸ਼, ਸਾਰਾ ਕੁਛ ਆਪਦੀ ਗੱਲ ਕਲੀਅਰ ਕਰਕੇ ਚੱਲੋ, ਤਾਂ ਜੋ ਤੁਹਾਨੂੰ ਗਾਹਾਂ ਜਾ ਕੇ ਕੋਈ ਮੁਸ਼ਕਲ ਨਾ ਆਵੇ, ਠੀਕ ਆ। ਇੱਥੋਂ ਆਪਾਂ ਨੂੰ ਇਹ ਲੱਗਦਾ ਵੀ ਵੀਜ਼ਾ ਦੇ ਦਈਏ ਤੇ ਆਹ ਆਪਾਂ ਨੂੰ ਪੈਸੇ ਦੇ ਦਈਏ, ਵੀਜ਼ਾ ਮਿਲ ਗਿਆ ਤੇ ਉਹ ਤੋਂ ਬਾਅਦ ਅਸੀਂ ਆਪਦਾ ਆਪ ਦੇਖ ਲਾਂਗੇ, ਕਿਉਂਕਿ ਜਿਹੜੀ ਕਠਿਨਾਈਆਂ ਨੇ ਵੀਜ਼ਾ ਲੱਗਣ ਤੋਂ ਬਾਅਦ ਹੀ ਸਟਾਰਟ ਹੋਣੀਆਂ ਨੇ, ਕਿਉਂਕਿ ਉਸ ਤੋਂ ਬਾਅਦ ਥੋੜ੍ਹਾ ਦੁਬਾਰਾ ਨਵਾਂ ਹੀ ਜਨਮ ਹੋਣਾ, ਨਵੀਂ ਬੋਲੀ ਹੋਣੀ ਆ, ਸਾਰਾ ਕੁਛ ਨਵੇਂ ਸਿਰੇ ਤੋਂ ਤੁਸੀਂ ਸੈਟਅਪ ਕਰਨਾ। ਆਪਦੀ ਗੱਲ ਠੋਕ ਕੇ ਚੱਲਿਓ, ਪੈਸੇ ਦੇਣੇ ਨੇ ਤੁਸੀਂ, ਕੋਈ ਵੀ ਗੱਲ ਭਾਵੇਂ ਫ੍ਰੀ 'ਚ ਆ, ਕਿਵੇਂ ਮਰਜ਼ੀ ਆ, ਉਹ ਆਪਦੀ ਗੱਲ ਕਲੀਅਰ ਕਰਕੇ ਚੱਲਿਓ, ਠੀਕ ਆ। ਤੇ ਇੰਨੀ ਕੁ ਵੀਡੀਓ ਸੀ, ਹੁਣ ਆਪਾਂ ਅਗਲੀ ਵੀਡੀਓ 'ਚ ਮਿਲਾਂਗੇ। ਜੇ ਤੁਹਾਨੂੰ ਵੀਡੀਓ ਪਸੰਦ ਆਈ ਤੇ ਜਰੂਰ ਚੈਨਲ ਸਬਸਕ੍ਰਾਈਬ ਕਰਿਓ, ਠੀਕ ਆ।